ਚਾਲੀ ਬਟਾ ਪੱਚੀ ਉਹਨਾਂ ਨੇ ਦਰਜ ਕੀਤੀ ਆ। ਧਾਰਾਵਾਂ ਵੀ ਜੋ ਬਣਦੀਆਂ ਸੀਗੀਆਂ ਉਹ ਲਾਈਆਂ ਹੈਗੀਆਂ ਵਾ। ਔਰ ਇਹ ਕੰਮ ਤਾਂ ਨਿਬੜ ਗਿਆ। ਅਸੀਂ ਐਸਐਚਓ ਨੂੰ ਕਿਹਾ ਸੀਗਾ ਭਾਈ ਸਾਤੋਂ ਟਾਈਮ ਲੈ ਲਾ, ਦੋ ਦਿਨ ਦਾ ਲੈ, ਤਿੰਨ ਦਿਨ ਦਾ, ਬੰਦਾ ਫੜ ਕੇ ਅੰਦਰ ਦੇਣਾ ਚਾਹੀਦਾ, ਫੜ ਲਓ ਬੰਦਾ। ਤੇ ਫਿਰ ਨਹੀਂ ਤੇ ਬਈ ਇੱਥੇ ਪੱਕਾ ਮੋਰਚਾ ਲੱਗੂਗਾ। ਅਸੀਂ ਉਹਦੀ ਡੇਟ ਵੀ ਅੱਜ ਐਲਾਨ ਕੇ ਜਾਣੀ ਹੈ, ਆਪਾਂ ਪ੍ਰਧਾਨਾਂ ਕੋਲ ਲੈ ਲਈ ਗਏ। ਜੇ ਬਈ ਫੜ ਲੋਗੇ ਭਲਾ, ਨਹੀਂ ਤੇ ਫਿਰ ਅਸੀਂ ਆਪਣਾ ਕੰਮ ਕਰਾਂਗੇ, ਤੁਸੀਂ ਆਪਣਾ ਕਰ ਲਿਓ। ਤਾਂ ਫਿਰ ਠੀਕ ਲੱਗਦਾ ਤੁਹਾਨੂੰ ਵੀ ਇਹ ਨਿਬੇੜ ਲੈਣਾ ਚਾਹੀਦਾ ਅੱਜ? ਠੀਕ ਆ ਭਾਈ, ਚਲੋ। ਤੋ ਭਾਈ ਇੱਧਰ ਸੀਆਈਡੀ ਨੂੰ ਬੇਨਤੀ ਹੈ ਵੀ ਐਸਐਚਓ ਨੂੰ ਕਹੋ ਵੀ ਆ ਕੇ ਆਸ਼ਵਾਸਨ ਦਵਾ ਦਿਓ, ਓਨਾ ਚਿਰ ਮੈਂ ਗੱਲ ਕਰਦਾ। ਦੇਖੋ, ਦੋ ਕਿਸਮ ਦੀਆਂ ਸਮਝਾਂ ਬਣਾਉਣੀਆਂ ਚਾਹੀਦੀਆਂ। ਇੱਕ ਹੈਗਾ ਆੜ੍ਹਤੀ ਸਿਸਟਮ। ਆੜ੍ਹਤੀ ਸਿਸਟਮ ਦਾ ਤੇ ਸੂਦਖੋਰੀ ਸਿਸਟਮ ਦਾ ਫਰਕ ਆ, ਠੀਕ ਹੈ ਜੀ। ਆੜ੍ਹਤੀ ਸਿਸਟਮ ਹੋ ਰਿਹਾ ਕਿ ਕਮਿਸ਼ਨ ਏਜੰਟ ਹੁੰਦਾ ਮੰਡੀ 'ਚ ਸਾਡੇ ਨਾਲ, ਸਾਡੀ ਉਹ ਢੇਰੀ ਦੀ ਬੋਲੀ ਲਾਉਂਦਾ ਹੈਗਾ ਵਾ, ਠੀਕ ਹੈ ਜੀ। ਆ ਜਾਓ ਜੀ, ਆ ਜਾਓ, ਨਿਬੇੜੋ ਤੁਸੀਂ ਕੰਮ ਆਪਣਾ। ਹਾਂ, ਐਸਐਚਓ ਕੱਥੂਨੰਗਲ ਜੀ, ਕਦੋਂ ਤੱਕ ਗ੍ਰਿਫਤਾਰ ਕਰ ਲੋਗੇ?
ਦੇਖੋ ਜੀ, ਕੇਸ ਰਜਿਸਟਰ ਕਰ ਦਿੱਤਾ ਵਾ।
ਤੇ ਤਿੰਨ ਵਜੇ ਤੱਕ ਦਾ ਸਮਾਂ ਹੈਗਾ ਵਾ। ਦੂਸਰੀ ਬੇਨਤੀ ਆ ਵੀ ਜਿਹੜੇ ਜ਼ੋਨ ਪ੍ਰਧਾਨ ਕੱਥੂਨੰਗਲ ਨੇ ਤੇ ਆਪਣਾ ਬਾਬਾ ਬੁੱਢਾ ਜੀ ਨੇ, ਇਹਨਾਂ ਕੋਲ ਬਣਿਆ ਪੰਜ ਮਈ ਦਾ ਬਈ ਇਹਨਾਂ ਨੇ ਫੈਸਲਾ ਕੀਤਾ ਵੀ ਵਿਹਲੇ ਹੋ ਜਾਣਾ ਸੀ, ਠੀਕ ਹੈ ਜੀ। ਤਿੰਨ ਵਜੇ ਤੱਕ ਦਾ ਸਮਾਂ, ਇੱਕ ਦਿਨ ਹੋਰ ਉੱਪਰ ਦਾਂਗੇ, ਨਹੀਂ ਤੇ ਪੰਜ ਮਈ ਨੂੰ ਫਿਰ ਇੱਥੇ ਫਿਰ ਅਸੀਂ ਬਵਾਂਗੇ, ਫਿਰ ਮੋਰਚੇ 'ਚ ਕਨਵਰਟ ਕਰਾਂਗੇ ਵੀ ਠੀਕ ਹੈ ਜੀ, ਬੰਦੇ ਅੰਦਰ ਕਿਉਂ ਨਹੀਂ ਜਾਂਦੇ? ਇਹ ਠੀਕ ਆ? ਠੀਕ ਹੈ ਜੀ। ਚਲੋ, ਮੈਂ ਜਿਹੜੀ ਗੱਲ ਕਰਨ ਡਿਆ ਸੀਗਾ ਵੀ ਇੱਕ ਹੁੰਦਾ ਮੰਡੀ ਦੇ ਵਿੱਚ ਕਮਿਸ਼ਨ ਏਜੰਟ। ਕਮਿਸ਼ਨ ਏਜੰਟ ਨਾਲ ਰੌਲਾ ਕੋਈ ਨਹੀਂ ਸਾਡਾ, ਉਹਨੇ ਢੇਰੀ ਵੇਚਣੀ ਆ ਸਾਡੀ ਸਰਕਾਰ ਦੇ ਖਾਤੇ, ਉਹਨੂੰ ਸਰਕਾਰ ਨੇ ਇੱਕ ਕਮਿਸ਼ਨ ਦੇਣੀ ਹੈ। ਸਾਥੋਂ ਬਣਦੀ ਨਹੀਂ ਹੈਗੀ, ਪਰ ਸਾਥੋਂ ਵੀ ਕੱਟੀ ਜਾਂਦੇ ਆ। ਜਦੋਂ ਅਸੀਂ ਮੰਡੀ ਦੀ ਟਰਾਲੀ ਖੜਦੇ ਆ, ਸਾਥੋਂ ਲਵਾਈ ਰੁਪਈਏ ਸੈਂਕੜੇ ਕੱਟਦਾ, ਕੱਟਦਾ ਕਿ ਨਹੀਂ ਕੱਟਦਾ? ਸੁਣ ਰਿਹਾ ਕੋਈ ਲੈਣ ਦੇਣ ਆ ਕਿਸਾਨ, ਉਹਨੂੰ ਆਪਣਾ ਬਹਿ ਕੇ ਨਿਬੜਨਾ ਚਾਹੀਦਾ। ਰਾਤ ਫੋਨ ਕਰਦਾ ਆੜ੍ਹਤੀ ਆ, ਮੈਨੂੰ ਸਟੋਰੀ ਦਾ ਪਤਾ ਲੱਗਾ ਵੀ ਮੇਰੇ ਨਾਲ ਸਵੇਰੇ ਆ ਕੇ ਨਿਬੜੋ। ਕਿਸਾਨ ਨੇ ਕਹਿਤਾ ਠੀਕ ਹੈ ਜੀ, ਅਸੀਂ ਸਵੇਰੇ ਤੁਹਾਡੇ ਨਾਲ ਸਾਢੇ ਸੱਤ ਆ ਕੇ ਨਿਬੜ ਲਾਂਗੇ, ਆਪਣੀ ਗੱਲ ਕਰ ਲਾਂਗੇ। ਤੇ ਰਾਤ ਨੌਂ ਵਜੇ ਕਣਕ ਵੱਢਣ ਦਾ ਫਿਰ ਕੋਈ ਮਤਲਬ?
ਇੱਕ ਅੱਧੀ ਮਿੰਨੀ ਸਰਕਾਰ ਇਹ ਚਲਾਉਂਦੇ, ਜਿੱਧਰ ਹੋ ਜਾਣ ਉਧਰ ਸਰਕਾਰਾਂ ਦੇ ਪਾਸੇ ਪਲਟ ਦਿੰਦੀ ਆ। ਇਹ ਛੋਟਾ ਸੂਦਖੋਰੀ ਰੱਖਦਾ, ਇਹ ਮਤ ਸਮਝੋ ਵੀ ਸੂਦਖੋਰਾਂ ਨਾਲ ਕਦੇ ਛੋਟੀ ਟੱਕਰ ਹੈ ਸਾਡੀ, ਬਹੁਤ ਵੱਡੀ ਟੱਕਰ ਆ। ਇਸ ਕਰਕੇ ਟੱਕਰ ਲੈਣੀ ਪੈਣੀ ਆ। ਅਸੀਂ ਘਰ ਪਰਿਵਾਰ ਨੂੰ ਵੀ ਕਿਹਾ, ਜਥੇਬੰਦੀ ਮਗਰ ਖੜਾਈ ਖੜੀ ਆ। ਉਹ ਇਹ ਕਹਿੰਦੇ ਸਾਢੇ ਪੰਜ ਲੱਖ ਦਾ ਝੋਨਾ ਗਿਆ, ਉਹ ਕਹਿੰਦਾ ਡੇਢ ਲੱਖ ਦਾ ਗਿਆ।
ਨਹੀਂ, ਪੁੱਛ ਨਾ, ਐਡੀਟਰ ਇਨ ਚੀਫ ਨੇ।
ਮੈਂ ਕਿਹਾ ਨਿਬੜਾਂਗੇ। ਕਿਸਾਨ ਸਾਡਾ ਜਿੰਨੇ ਮਜਬੂਰ ਹੋ ਕੇ ਸਵੇਰੇ ਦਵਾਈ ਪਈ ਆ, ਉਹ ਹਸਪਤਾਲ ਪਿਆ ਵਾ, ਹੁਣ ਉਹ ਬਚਦਾ ਵਾ ਕਿ ਰਹਿੰਦਾ ਵਾ, ਇਹ ਇਹ ਇਹਦੇ ਬਾਰੇ ਹਾਲੇ ਕੋਈ ਕਨਫਰਮ। ਅਸੀਂ ਆਨੇ ਜਾਨ ਬਚਣੀ ਚਾਹੀਦੀ ਆ। ਤੇ ਕਿਸਾਨਾਂ ਨੂੰ ਅਪੀਲ ਕਰਦੇ ਆ ਵੀ ਜੇ ਇਹੋ ਜਿਹੇ ਆੜ੍ਹਤੀਏ ਧੱਕੇਸ਼ਾਹੀ ਕਰਦੇ ਆ, ਗੁੰਡਾਗਰਦੀ ਕਰਦੇ ਆ, ਅਸੀਂ ਖੁਦਕੁਸ਼ੀਆਂ ਵਾਲੇ ਦਵਾਈ ਪੀਣ ਵਾਲੇ ਰਾਹ ਨਾ ਪਈਏ, ਲੜਾਂਗੇ ਅਸੀਂ, ਇਨਸਾਫ ਲੈ ਕੇ ਦਵਾਂਗੇ। ਕਿਵੇਂ ਆ ਵੀ ਸਾਨੂੰ ਇਨਸਾਫ ਨਾ ਮਿਲੂਗਾ? ਸੋ ਇਸ ਕਰਕੇ ਸਾਡਾ ਇਹ ਕਹਿਣਾ ਵਾ ਵੀ ਇਹ ਛੋਟਾ ਮਸਲਾ ਨਹੀਂ ਜੇ ਹੈਗਾ, ਇਸ ਕਰਕੇ ਇਹਨੂੰ ਕਰੜੇ ਹੱਥੀਂ ਲੈਣਾ ਵਾ। ਅਸੀਂ ਪਰਿਵਾਰ ਨੂੰ ਕਿਹਾ, ਉਹਦਾ ਮੁੰਡਾ ਖਲੋਤਾ ਇੱਥੇ, ਵੀ ਤੁਹਾਨੂੰ ਸੈਂਕੜੇ ਫੋਨ ਆਉਣਗੇ ਜੇ ਗੁੰਡਾ ਵਾ ਤੇ ਇਹਦੇ ਮਗਰ ਘੱਟੋ ਘੱਟ ਵੀ ਵੀਹ ਪੱਚੀ ਸਰਪੰਚਾਂ ਦੇ ਫੋਨ ਆਉਣੇ ਜੇ, ਠੀਕ ਆ। ਪੁਲਿਸ ਨੇ ਸਿਖਾਲਣ ਜਾਣਾ ਜੇ ਤੁਹਾਨੂੰ ਵੀ ਤੁਹਾਨੂੰ ਕੁਛ ਨਹੀਂ ਜੇ ਮਿਲਣਾ, ਜਥੇਬੰਦੀ ਵਾਲਿਆਂ ਨੇ ਹੁਣ ਨਹੀਂ ਜੇ ਦੇਣਾ, ਬੜਾ ਕੋਈ ਤੁਹਾਡੇ ਤੇ ਦਬਾਅ ਪੈਣਾ ਜੇ। ਕੀ ਇਹ ਜੀ ਅਸੀਂ ਸਪਸ਼ਟ ਕਿਹਾ, ਜੇ ਭਲਿਓ ਖੜੇ ਰਹੋਗੇ, ਦੁੱਧ ਦਾ ਦੁੱਧ ਤੇ ਪਾਣੀ ਦਾ ਨਿਬੜਨਾ ਵੀ ਹੋ, ਫਿਰ ਦੇਖ ਲਿਓ। ਕਿਉਂਕਿ ਧੱਕਾ ਕੀਤਾ ਇੱਕ ਅੱਧਾ ਜੇ ਕਾਂ ਮਾਰ ਕੇ ਟੰਗੀ ਹੈ ਨਾ ਨਾ ਬਾਕੀ ਕਾਵਾਂ ਨੂੰ ਅਕਲ ਨਹੀਂ ਆਉਣੀ ਹੈਗੀ। ਸੋ ਇਸ ਕਰਕੇ ਭਰਾਵੋ ਬਹੁਤ ਜ਼ਰੂਰੀ ਆ ਵੀ ਜਿਹੜਾ ਪੰਜ ਵਾਲਾ ਆਪਣਾ ਮੋਰਚਾ ਵਾ, ਇਹ ਦੋਵੇਂ ਜ਼ੋਨਾਂ, ਕੱਥੂਨੰਗਲ ਜ਼ੋਨ ਤੇ ਬਾਬਾ ਬੁੱਢਾ ਜ਼ੋਨ, ਇਹ ਦੋਵੇਂ ਉਹਦੀਆਂ ਤਿਆਰੀਆਂ 'ਚ ਜੁੜ ਕੇ ਤੇ ਬਾਕੀ ਤਿਆਰ ਰਹਿਣ। ਲੋੜ ਪੈਂਦੀ ਆ ਫਿਰ ਹੋਰ ਲੈ ਆਵਾਂਗੇ। ਇਸ ਕਰਕੇ ਆ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਥੇ ਪਹੁੰਚਿਆ ਜਾਣਾ ਚਾਹੀਦਾ। ਇਹ ਲੜਾਈ ਲੜਨੀ ਹੈ, ਇਹ ਤੋਂ ਬਗੈਰ ਗੁਜ਼ਾਰਾ ਨਹੀਂ ਹੈਗਾ। ਦੂਸਰਾ, ਆ ਐਸਐਚਓ ਕੱਥੂਨੰਗਲ ਗਿਆ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਵਾ, ਇਹ ਕੱਲਾ ਟੀਵੀ ਚੈਨਲਾਂ ਤੇ ਚੱਲੀ ਜਾਂਦਾ ਵਾ, ਕੱਲੇ ਟੀਵੀ ਚੈਨਲਾਂ ਤੇ ਚੱਲੀ ਜਾਂਦਾ, ਇਹ ਗਰਾਊਂਡ ਤੇ ਪੂਰਾ ਲਾਗੂ ਨਹੀਂ ਹੈ। ਪਿੰਡਾਂ 'ਚ ਨਸ਼ਾ ਜਿਉਂਦਾ ਤਿਉਂ ਵਿਖ ਰਿਹਾ। ਥਾਣਿਆਂ ਨੂੰ ਰਿਸ਼ਵਤਖੋਰੀ ਦਾ ਅੱਡਾ ਨਾ ਬਣਾਇਆ ਜਾਵੇ। ਲੋਕਾਂ ਦੇ ਇਹ ਲੋਕਾਂ ਲਈ ਥਾਣੇ ਬਣੇ ਆ। ਆਹ ਜਿਹੜੀ ਜ਼ਮੀਨ ਹੈ ਨਾ ਥਾਣੇ ਦੀ, ਇਹ ਸਾਡੀਆਂ ਜ਼ਮੀਨਾਂ ਨੇ, ਇਹ ਕਾਰਡ 'ਚ ਕੱਟੀਆਂ ਗਈਆਂ।
ਇਹ ਜਿੰਨਾ ਪੈਸਾ ਲੱਗਾ ਥਾਣੇ ਤੇ ਸਾਡੇ ਟੈਕਸਾਂ ਦਾ ਲੱਗਾ ਵਾ। ਜਿਹੜੀ ਐਸਐਚਓ ਨੇ ਵਰਦੀ ਪਾਈ ਉਹ ਸਾਡੀ ਹਿਫਾਜ਼ਤ ਵਾਸਤੇ ਆ। ਜਿਹੜਾ ਐਸਐਚਓ ਤਨਖਾਹ ਲੈਂਦਾ ਉਹ ਸਾਡੇ ਟੈਕਸਾਂ ਤੋਂ ਜਾਂਦੀ ਹੈ, ਸਾਡੇ ਲਈ ਆ। ਇਹ ਇਕੱਲੇ ਹਾਕਮਾਂ ਦੀ ਰਾਖੀ ਕਰਦੇ ਆ, ਇਹ ਸਾਡੀ ਰਾਖੀ ਨਹੀਂ ਕਰਦੇ ਹੈਗੇ। ਜੇ ਭਗਵੰਤ ਮਾਨ ਜੀ ਦੀ ਗੱਲ ਕਰੀਏ, ਉਹਦੇ ਟੱਬਰ ਦੇ ਮਗਰ ਹੀ ਇੱਕ ਵੱਡਾ ਹਿੱਸਾ, ਕੋਈ ਚੌਥਾ ਜਾਂ ਪੰਜਵਾਂ ਜਾਂ ਦਸਵਾਂ ਹਿੱਸਾ ਪੰਜਾਬ ਪੁਲਿਸ ਦਾ ਉਹਦੇ ਟੱਬਰ ਮਗਰ ਤੁਰਿਆ ਫਿਰਦਾ ਵਾ। ਠੀਕ ਹੈ ਜੀ। ਜੇ ਇਹਨਾਂ ਦੇ ਸਾਰੇ ਐਮਐਲਏ ਮੰਤਰੀਆਂ ਦੀ ਗੱਲ ਕਰੀਏ ਤਾਂ ਉਹਨਾਂ ਮਗਰ ਚੌਥਾ ਹਿੱਸਾ ਉਹ ਪੁਲਿਸ ਦਾ। ਖਤਰਾ ਹੀ ਸਾਰਾ ਮੰਤਰੀਆਂ ਤੇ ਐਮਐਲਏ ਤੇ ਮੁੱਖ ਮੰਤਰੀ ਨੂੰ ਆ, ਆਮ ਬੰਦੇ ਨੂੰ ਕੋਈ ਖਤਰਾ ਹੀ ਨਹੀਂ ਨਾ ਬਈ। ਠੀਕ ਹੈ ਜੀ। ਦੂਜਾ ਜਿਹੜੀ ਮੈਂ ਗੱਲ ਕਰਨੀ ਸੀ, ਜੋ ਆ ਪਹਿਲਗਾਮ ਚ ਵਾਕਿਆ ਹੋਇਆ ਭਰਾਓ, ਬਹੁਤ ਮਾੜਾ। ਅਸੀਂ ਕਹਿੰਦੇ ਜਿੰਨੀ ਇਹਦੀ ਨਿੰਦਿਆ ਕੀਤੀ ਜਾ ਸਕੇ ਉਨੀ ਥੋੜੀ ਆ। ਠੀਕ ਹੈ, ਬੰਦੇ ਮਾਰੇ ਆ, ਜੋ ਕਾਰਵਾਈ ਕਰਨੀ ਕਰੋ ਭਾਈ, ਕੀ ਕਿਹਨੇ ਡੱਕਿਆ। ਪਰ ਇਸ ਕਾ ਇਹ ਇਹ ਇਹੋ ਜਿਹਾ ਜਿਹੜਾ ਇਹ ਹੋਇਆ ਨਾ ਕਾਰਾ, ਇਹ ਸ਼ੱਕ ਆ, ਇਹਦੇ ਪਿੱਛੇ ਸ਼ੱਕ ਪੈਂਦਾ ਕਿ ਸਿਆਸਤ ਆ ਇਹਦੇ ਮਗਰ। ਦੇਖੋ, ਚਲੋ ਇਹਦੋਂ ਪਿੱਛੋਂ ਪਹਿਲਗਾਮ ਹੋਇਆ, ਇਹ ਤੋਂ ਪਹਿਲਾਂ ਪੁਲਵਾਮਾ ਹੋਇਆ, ਉਹ ਵੀ ਭਾਜਪਾ ਦੀ ਸਰਕਾਰ ਸੀ। ਠੀਕ ਆ। ਬੈਦਦਾਮ ਦਾ ਇੱਕ ਵਾਕਿਆ ਹੋਇਆ ਸੀਗਾ ਮੰਦਿਰ ਦੇ ਉੱਤੇ ਅੱਤਵਾਦੀਆਂ ਦਾ ਹਮਲਾ, ਉਹ ਵੀ ਕਦੋਂ ਹੋਇਆ ਸੀਗਾ? ਜਦੋਂ ਭਾਜਪਾ ਦੀ ਸਰਕਾਰ ਸੀ। ਉਹ ਜਹਾਜ਼ ਨਹੀਂ ਲੈ ਕੇ ਅਗਵਾ ਕਰਕੇ ਇੱਕ ਵਾਰੀ ਕਧਾਰ ਕਾਂਡ ਉਹਨੂੰ ਕਹਿੰਦੇ ਆ, ਉਹ ਵੀ ਕਦੋਂ ਹੋਇਆ ਸੀਗਾ? ਜਦੋਂ ਭਾਜਪਾ ਦੀ ਸਰਕਾਰ ਸੀ। ਇੱਕ ਵਾਰੀ ਪਾਰਲੀਮੈਂਟ ਤੇ ਵੀ ਹਮਲਾ ਹੋਇਆ ਸੀ ਨਾ, ਉਹ ਵੀ ਕਦੋਂ ਹੋਇਆ ਸੀਗਾ? ਜਦੋਂ ਭਾਜਪਾ ਦੀ ਸਰਕਾਰ। ਉਹਨਾਂ ਕੋਲ ਵੀ ਤੁਹਾਡੇ ਵੇਲੇ ਹੀ ਇੰਨੇ ਹਮਲੇ ਹੁੰਦੇ ਆ। ਠੀਕ ਹੈ ਜੀ। ਦੇਖੋ, ਜੇ ਪਾਕਿਸਤਾਨ ਦਾ ਹੱਥ ਆ ਤਾਂ ਜਿਹੜੇ ਕਸ਼ਮੀਰੀ ਨੇ ਜਾਂ ਕਸ਼ਮੀਰੀ ਮੁਸਲਮਾਨ ਨੇ, ਉਹਨਾਂ ਦੇ ਖਿਲਾਫ ਨਫ਼ਰਤ ਕਿਉਂ ਫੈਲਾਈ ਜਾ ਰਹੀ ਹੈ ਬਈ? ਦੋਸ਼ੀਆਂ ਨੂੰ ਫੜੋ। ਅਸਲ ਵਿੱਚ ਬਿਹਾਰ ਦੀਆਂ ਇਲੈਕਸ਼ਨਾਂ ਜਿੱਤਣਾ ਚਾਹੁੰਦੇ ਆ ਹਿੰਦੂਆਂ ਤੇ ਮੁਸਲਮਾਨਾਂ ਦੀ ਰੰਗਤ ਦੇ ਕੇ। ਪਾਕਿਸਤਾਨ ਦੇ ਖਿਲਾਫ ਕੋਈ ਲੜਾਈ ਨਹੀਂ ਲੜਨੀ ਇਹਨਾਂ ਨੇ। ਜਿਹੜੀ ਕਹਿੰਦੇ ਸਰਜੀਕਲ ਸਟ੍ਰਾਈਕ ਆ, ਬੀਬੀਸੀ ਦੀ ਰਿਪੋਰਟ ਸੀਗੀ, ਸੀਐਨਐਨ ਦੀ ਰਿਪੋਰਟ ਸੀਗੀ, ਇਹਨਾਂ ਨੇ ਪਾਕਿਸਤਾਨ ਦੇ ਰੁੱਖਾਂ 'ਚ ਬੰਬ ਮਾਰੇ ਔਰ ਇੰਡੀਆ 'ਚ ਕਹਿਤਾ ਵੀ ਦੁਸ਼ਮਣਾਂ ਦਾ ਨਾਸ਼ ਕਰ ਰਹੇ ਆ। ਠੀਕ ਹੈ ਜੀ। ਤੇ ਇਲੈਕਸ਼ਨਾਂ ਜਿੱਤ ਲਈਆਂ ਸੀ, ਹੁਣ ਵੀ ਇਲੈਕਸ਼ਨਾਂ ਜਿੱਤਣ ਦੀ ਵਾਰੀ ਆ। ਮੈਨੂੰ ਇਹ ਕਹਿਣ 'ਚ ਕੋਈ ਰੌਲਾ, ਜਿਹੜੇ ਕਾਰਪੋਰੇਟ ਦੇ ਚੈਨਲ ਆ, ਚੌਵੀ ਚੌਵੀ ਘੰਟੇ ਕਾਂ ਕਾਂ ਜਿਵੇਂ ਕਰੋਨਾ 'ਚ ਕਰਦੇ ਹੈਗੇ ਸੀਗੇ, ਸਪੈਸ਼ਲ ਮੇਰੇ ਖਿਆਲ ਐਡ ਆ ਰਹੀ ਉਹਨਾਂ ਨੂੰ ਪੂਰਾ ਦੇਸ਼ ਵਿੱਚ ਜ਼ੋਰ ਲੱਗਾ ਹੋਇਆ ਵੀ ਮੁਸਲਮਾਨਾਂ ਦੇ ਖਿਲਾਫ ਮੌਬ ਲਿੰਚਿੰਗ ਹੋਵੇ। ਮੌਬ ਲਿੰਚਿੰਗ ਸਮਝਦੇ? ਵੀ ਲੋਕ ਕਿਸੇ ਮੁਸਲਮਾਨ ਨੂੰ ਵੇਖ ਕੇ ਮਾਰ ਦੇਣ। ਨਫ਼ਰਤ ਪੈਦਾ ਕੀਤੀ ਜਾ ਰਹੀ ਲੋਕਾਂ ਦੇ ਮਨਾਂ 'ਚ। ਕਸ਼ਮੀਰੀ ਜਿਹੜੇ ਮੁੰਡੇ ਇੱਥੇ ਖਰੜ 'ਚ, ਇੱਥੇ ਬਸਤੀ ਪਠਾਣਾ ਜਾਂ ਮੋਹਾਲੀ 'ਚ, ਉਹਨਾਂ ਤੇ ਹਮਲੇ ਹੋ ਗਏ ਹਸਪਤਾਲ ਦੇ ਵਿੱਚ। ਜਿਹੜੀ ਇਹਨਾਂ ਦੀ ਸਟੂਡੈਂਟ ਦੀ ਏਬੀਵੀਪੀ ਯੂਨੀਅਨ ਆ, ਉਹ ਮੁੰਡੇ ਕਰਨ ਦੇ ਹਮਲੇ। ਪੰਜਾਬ ਵਰਗੀ ਧਰਤੀ ਤੇ ਵੀ ਮੈਂ ਕਹਿੰਦਾ ਪੰਜਾਬੀ ਚੈਨਲ ਸਾਰੇ ਮਾੜੇ ਨਹੀਂ ਹੈ। ਪੰਜਾਬੀ ਚੈਨਲ ਨੂੰ ਸੁਣੋ, ਸਾਡੀ ਨਾ ਮੰਨੋ। ਵੇਖੋ ਤਾਂ ਸਹੀ ਕਿਹੜਾ ਚੈਨਲ ਨਫ਼ਰਤ ਫੈਲਾ ਰਿਹਾ ਪੰਜਾਬੀ ਚੈਨਲਾਂ 'ਚ, ਕਿਹੜਾ ਕਾਰਪੋਰੇਟ ਦਾ ਸਭ ਤੋਂ ਵੱਡਾ ਦੱਲਾ ਚੈਨਲ ਆ, ਉਹਨਾਂ ਨੂੰ ਪਛਾਣੋ। ਥੱਲੇ ਕਮੈਂਟ ਕਰੋ ਵੀ ਪੰਜਾਬ ਵਿੱਚ ਜ਼ਹਿਰ ਦੇ ਬੀਜ ਅਸੀਂ ਬੀਜਣ ਨਹੀਂ ਦੇਣੇ, ਤੁਹਾਡਾ ਏਜੰਡਾ ਚੱਲਣਾ ਆਰਐਸਐਸ ਦਾ ਆਪਾਂ ਨਹੀਂ ਦੇਣਾ ਹੈਗਾ। ਮੋਹਨ ਭਾਗਵਤ ਬਿਆਨ ਦਿੰਦਾ ਵੀ ਹਿੰਦੂ ਕਦੀ ਧਰਮ ਪੁੱਛ ਕੇ ਨਹੀਂ ਮਾਰਦੇ ਹੈਗੇ, ਪਰ ਦੇਸ਼ ਵਿੱਚ ਦੋ ਕਤਲ ਕਰ ਦਿੱਤੇ ਅਗਲਿਆਂ ਨੇ, ਧਰਮ ਪੁੱਛ ਕੇ ਕਤਲ ਕੀਤੇ ਆ। ਔਰ ਜਦੋਂ ਇਹ ਕਹਿੰਦੇ ਦੁਕਾਨਾਂ ਤੇ ਨਾਂ ਲਿਖੋ ਤੇ ਧਰਮ ਦੀ ਸ਼ਨਾਖਤ ਕਰਦੇ ਆ, ਔਰ ਭਾਜਪਾ ਕਹਿੰਦੀ ਆ ਵੀ ਪਹਿਰਾਵੇ ਤੋਂ ਹੀ ਸਾਰਾ ਕੁਝ ਪਛਾਣਿਆ ਜਾਂਦਾ, ਝੂਠ ਬੋਲਦੇ ਹੈ ਬੰਦੇ। ਔਰ ਦੇਸ਼ ਨੂੰ ਇੱਕ ਪਾਕਿਸਤਾਨ ਦੇ ਖਿਲਾਫ ਹਊਆ ਖੜਾ ਕਰਕੇ ਹੁਣ ਇਹਨਾਂ ਕੋਲ ਵੀ ਕੁਛ ਨਹੀਂਗਾ, ਨਾ ਇਹ ਕੁਛ ਕਰਨ ਜੋਗੇ ਹੈਗੇ ਆ। ਔਰ ਗੁਜਰਾਤ ਵਿੱਚ ਜਿਹੜਾ ਵਪਾਰ ਪਾਕਿਸਤਾਨ ਨਾਲ ਹੋ ਰਿਹਾ ਜਾਂ ਮਿਡਲ ਈਸਟ ਨਾਲ, ਉਹ ਬੰਦਰਗਾਹਾਂ ਨੂੰ ਨਹੀਂ ਬੰਦ ਕਰਦੇ ਤੇ ਪੰਜਾਬੀਆਂ ਨੂੰ ਸਜ਼ਾ ਦੇਣ ਲਈ ਵਾਹਗਾ ਬਾਰਡਰ ਝੱਟ ਬੰਦ ਹੋ ਜਾਂਦਾ। ਤੇ ਇਹ ਵੀ ਏਜੰਡਾ ਚਲਾ ਕੇ ਪੂਰੀ ਤਰ੍ਹਾਂ ਲੋਕਾਂ ਨੂੰ, ਜਿਹੜੀ ਲੋਕਾਂ ਦੇ ਅਸਲ ਮੁੱਦੇ ਆ, ਲੋਕਾਂ ਦੇ ਮੁੱਦੇ ਕੀ ਆ? ਲੋਕ ਪਝੱਤਰ ਸਾਲਾਂ ਤੋਂ ਬੇਰੁਜ਼ਗਾਰੀ ਤੋਂ ਪੀੜਤ ਆ ਵੀ ਸਾਡੇ ਧੀਆਂ ਪੁੱਤਾਂ ਨੂੰ ਨੌਕਰੀਆਂ ਮਿਲਣ, ਇਹ ਮੁੱਦਾ ਗਾਇਬ ਕਰ ਦਿੱਤਾ। ਲੋਕਾਂ ਤੋਂ ਪਰੇਸ਼ਾਨ ਆ, ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਨਹੀਂ ਮਿਲਦੀਆਂ ਹੈਗੀਆਂ। ਲੋਕ ਚੰਗੀਆਂ ਸਿਹਤ ਸਹੂਲਤਾਂ ਚਾਹੁੰਦੇ ਹੈਗੇ ਆ। ਲੋਕ ਚਾਹੁੰਦੇ ਸਾਨੂੰ ਚੰਗੀ ਵਿੱਦਿਆ ਦੇਵੇ ਸਰਕਾਰ, ਵਿੱਦਿਆ ਚੰਗੀ ਨਹੀਂ ਮਿਲਦੀ, ਉਹ ਮੁੱਦੇ ਗਾਇਬ ਕਰ ਦਿੱਤੇ ਗਏ ਆ। ਕਿਸਾਨ ਚਾਹੁੰਦਾ ਸਾਨੂੰ ਮੰਡੀਆਂ ਵਿੱਚ ਫਸਲ ਦਾ ਚੰਗਾ ਭਾਅ ਮਿਲੇ, ਉਹਨਾਂ ਨੂੰ ਤਾਂ ਮਜ਼ਦੂਰ ਚਾਹੁੰਦਾ ਸਾਨੂੰ ਕੰਮ ਚੰਗਾ ਮਿਲੇ। ਅਸਲ ਲੋਕਾਂ ਦੇ ਮੁੱਦੇ ਗਾਇਬ ਕੀਤੇ ਜਾ ਰਹੇ ਆ। ਮੈਂ ਕਹਿੰਦਾ ਅੱਗ ਲੱਗ ਜੇ ਕਾਰਪੋਰੇਟ ਦੇ ਚੈਨਲਾਂ ਨੂੰ। ਕਹਿੰਦੇ ਜਿਹੜੇ ਨੌਜਵਾਨ ਮੁੰਡੇ, ਪਝੱਤਰ ਮੁੰਡੇ ਰੋਜ਼ ਖੁਦਕੁਸ਼ੀਆਂ ਕਰਦੇ ਬੇਰੁਜ਼ਗਾਰੀ ਕਰਕੇ। ਕਿੰਨੇ ਕਰਦੇ ਆ? ਪਝੱਤਰ। ਉੱਤੇ ਕੋਈ ਰੌਲਾ ਨਹੀਂ। ਮੈਂ ਨਹੀਂ ਕਹਿੰਦਾ ਅਠਾਈ ਕੀਮਤੀ ਜਾਨਾਂ ਨਹੀਂ ਸੀ, ਅਠਾਈਆਂ ਦਾ ਹਊਆ ਵੇਖੋ ਕਿੱਡਾ ਤਗੜਾ, ਅਠਾਈ ਵੀ ਕੀਮਤੀ ਸੀ, ਕਰੋ ਕਾਰਵਾਈ ਜਿਹੜੀ ਕਰਨੀ ਆ, ਪਰ ਪਝੱਤਰ ਜ਼ਿਆਦਾ ਹੁੰਦੇ ਨੇ ਇੱਕ ਦਿਨ 'ਚ। ਕਿਸਾਨ ਰੋਜ਼ ਸੱਠ ਸੱਤਰ ਕਰਜ਼ੇ ਕਰਕੇ ਖੁਦਕੁਸ਼ੀਆਂ ਕਰਦੇ ਆ।
ਉਹਦੇ ਤੇ ਕੋਈ ਰੌਲਾ ਕੂਣਾ ਹੀ ਨਹੀਂ ਉਹਨਾਂ ਤੇ। ਉਹ ਬਿਆਨ ਅੱਜ ਵੇਖੋ, ਆ ਇੰਨਾ ਵੱਡਾ ਵਾਕਿਆ ਤੁਹਾਡੇ ਚੈਨਲ ਤੇ ਕਦੇ ਚੱਲਣਾ ਵੀ ਨਹੀਂ ਚੱਲਣਾ ਹੈਗਾ। ਤੋ ਲੋਕਾਂ ਦੇ ਜਿਹੜੇ ਜਨਵੀਨ ਤੇ ਅਸਲ ਤੁਹਾਡੇ ਮੁੱਦੇ ਆ, ਉਹਨਾਂ ਮੁੱਦਿਆਂ ਨੂੰ ਰੋਲਿਆ ਜਾ ਰਿਹਾ ਹੈ ਵੀ ਰੌਲਾ ਹੋਰ ਬੰਨੇ ਪਵਾ ਦਿਓ, ਠੀਕ ਆ, ਤੇ ਅੰਦਰੋਂ ਸਾਰੇ ਕਾਨੂੰਨ ਕਾਇਦੇ ਬਦਲ ਦਿਓ। ਹੁਣ ਭਗਵੰਤ ਮਾਨ ਨੂੰ ਵੀ ਮੋਦੀ ਨੇ ਰਾਹਤ ਦੇ ਦਿੱਤੀ ਹੋਣੀ ਹੈ, ਠੀਕ ਹੈ ਨਾ, ਕਿਉਂਕਿ ਉਹਨੇ ਪਾਣੀ ਪ੍ਰਦੂਸ਼ਣ ਰੋਕਥਾਮ ਤੇ ਨਿਯੰਤਰਣ ਸੋਧ ਐਕਟ ਦੋ ਹਜ਼ਾਰ ਚੌਵੀ ਵਿੱਚ ਸੋਧ ਕਰ ਦਿੱਤੀ ਆ। ਆ ਜਗਰਾਵਾਂ ਨੇੜੇ ਪਿੰਡਾਂ ਵਾਲੇ ਵਿਰੋਧ ਕਰ ਰਹੇ ਸੀ ਵੀ ਗ੍ਰੀਨ ਜ਼ੋਨ ਦੇ ਵਿੱਚ ਜਿਹੜੇ ਘਰ ਆ ਤਿੰਨ ਸੌ ਮੀਟਰ 'ਚ ਫੈਕਟਰੀਆਂ ਲੱਗ ਰਹੀਆਂ, ਤੁਸੀਂ ਨਾ ਲਾਓ। ਸਵੇਰੇ ਕੁੱਟ ਕੇ ਧਰਨਾ ਠਾਲ ਦਿੱਤਾ ਹੈਗਾ। ਕੱਲ ਰੋਪੜ ਵਿੱਚ ਇਹੋ ਜਿਹਾ ਲੋਕ ਇਕੱਠ ਕਰ ਰਹੇ ਵੀ ਸਾਡੇ ਲਾਗੇ ਗੰਦਾ ਪਾਣੀ ਪਾਉਣ ਵਾਲੀ ਫੈਕਟਰੀ ਨਾ ਲਾਓ। ਅਸੀਂ ਫੈਕਟਰੀਆਂ ਦਾ ਵਿਰੋਧ ਨਹੀਂ ਕਰਦੇ, ਪਰ ਲੋਕਾਂ ਦੀ ਗੱਲ ਵੀ ਤਾਂ ਸੁਣੋ ਨਾ। ਭਗਵੰਤ ਪਹਿਲਾ ਕਾਨੂੰਨ ਇਹ ਗੱਲ ਕਹਿੰਦਾ ਸੀਗਾ, ਸੁਣਿਓ ਧਿਆਨ ਨਾਲ, ਵੀ ਜੇ ਕੋਈ ਸਾਡੇ ਦਰਿਆਵਾਂ 'ਚ ਗੰਦਾ ਪਾਣੀ ਪਾਉਂਦੀ ਫੈਕਟਰੀ ਕੈਮੀਕਲ ਵਾਲਾ ਕੋਈ ਵੀ, ਜਾਂ ਸਾਡੇ ਬੋਰਾਂ ਦੇ ਹੇਠ ਗੰਦਾ ਪਾਣੀ ਪਾਉਂਦੀ ਹੈਗੀ ਆ, ਜਾਂ ਸਾਡੇ ਬਰਸਾਤੀ ਨਾਲੇ 'ਚ ਨਹਿਰ 'ਚ ਪਾਉਂਦੀ ਆ, ਉਹਨੂੰ ਇੱਕ ਤੋਂ ਲੈ ਕੇ ਛੇ ਸਾਲ ਦੀ ਸਜ਼ਾ ਹੋਣੀ। ਹੁਣ ਭਗਵੰਤ ਮਾਨ ਤੇ ਮੋਦੀ ਨਾਲ ਰਲ ਕੇ ਸਜ਼ਾ ਖਤਮ ਕਰ ਦਿੱਤੀ ਹੈ। ਹੁਣ ਕਹਿੰਦੇ ਇਕੱਲਾ ਜੁਰਮਾਨਾ ਹੀ ਲਾਉਣਾ ਹੈਗਾ ਵਾ। ਤੋ ਇਹ ਇਹ ਜਿਹੜੇ ਧੋਖੇ ਕੀਤੇ ਜਾ ਰਹੇ, ਲੁਕਾਏ ਜਾ ਰਹੇ ਆ ਵੀ ਲੋਕਾਂ ਨੂੰ ਅਸਲ ਗੱਲਾਂ ਦਾ ਪਤਾ ਨਾ ਲੱਗੇ। ਇਸ ਕਰਕੇ ਭਰਾਵੋ, ਗਾਹਾਂ ਅਸੀਂ ਹੁਣ ਕਣਕ ਨੂੰ ਸਾਂਭ ਕੇ ਵੱਡੀ ਲੜਾਈ ਸਾਡੇ ਸਾਹਮਣੇ ਆਉਣੀ ਆ। ਫੰਡਾਂ ਨੂੰ ਵੀ ਝੁੱਟੀ ਮਾਰਨੀ ਆ। ਫੰਡਾਂ ਦੀ ਝੁੱਟੀ ਵੱਡੀ ਤਾਂ ਵੱਜਣੀ ਆ ਵੀ ਜਿਹੜਾ ਸਾਡੀਆਂ ਟਰੈਕਟਰ ਟਰਾਲੀਆਂ ਗਵਾਚੀਆਂ ਵਾ, ਇਹਨੂੰ ਮੁਹਿੰਮ ਬਣਾ ਕੇ ਇਕੱਠਾ ਕਰਨਾ ਫੰਡ। ਸਰਕਾਰ ਕੋ ਵੀ ਧੌਣ ਤੇ ਗੋਡਾ ਰੱਖ ਕੇ ਲਵਾਂਗੇ ਇਹ ਘਾਟਾ, ਪਰ ਉਸ ਤੋਂ ਪਹਿਲਾਂ ਆਪਣੇ ਭਰਾਵਾਂ ਦਾ ਜਿਹੜਾ ਸਮਾਨ ਘਾਟਾ ਉਹਨਾਂ ਨੂੰ ਪੂਰਾ ਕਰਕੇ ਆਪਾਂ ਦੇਣਾ। ਇਹ ਕਰਕੇ ਆਪਣੇ ਕੰਮਕਾਰਾਂ ਤੋਂ ਵਿਹਲੇ ਹੋ ਕੇ ਫੰਡਾਂ ਵਾਲੀ ਮੁਹਿੰਮ ਨੂੰ ਜ਼ੋਰ ਲਾ ਕੇ ਕਾਮਯਾਬ ਕਰੋ। ਪਿੰਡਾਂ ਦੇ ਵਿੱਚ ਜੇ ਤੁਸੀਂ ਕਣਕ ਇਕੱਠੀ ਕਰੋਗੇ ਤਾਂ ਵੱਧ ਫੰਡ ਇਕੱਠਾ ਹੋ ਜੂ। ਮਾਤੜ ਬੰਦੇ ਨੂੰ ਕਣਕ ਦੇਣੀ ਸੌਖੀ ਆ, ਤੁਸੀਂ ਵੇਖਣਾ ਕਿਵੇਂ ਇਕੱਠਾ ਕਰਨਾ ਹੈਗਾ। ਸੋ ਇਸ ਕਰਕੇ ਫੰਡਾਂ ਵਾਲੇ ਪਾਸੇ ਵੀ ਧਿਆਨ ਦਿਓ। ਔਰ ਜਦੋਂ ਵੇਲ ਲੱਗਦਾ ਵਾ ਪਿੰਡਾਂ ਦੀਆਂ ਮੀਟਿੰਗਾਂ ਤੀਹ ਜਾਂ ਇੱਕ ਤਰੀਕ ਨੂੰ ਇੱਕ ਪੰਦਰਾਂ ਦਿਨ ਵਾਲੀ ਪਿੰਡ ਵਾਲੀ ਮੀਟਿੰਗ ਕਰੋ, ਇੱਕ ਪੰਦਰਾਂ ਤੋਂ ਸੋਲਾਂ ਵਜੇ, ਇਹ ਦੋ ਮੀਟਿੰਗਾਂ ਜ਼ਰੂਰੀ ਕਰੋ ਤੇ ਆਪਣੇ ਆਪ ਨੂੰ ਚਾਰਜ ਕਰੋ। ਆਉਣ ਵਾਲੀ ਜੇਕਰ ਗ੍ਰਿਫਤਾਰ ਨਾ ਹੋਇਆ ਆੜ੍ਹਤੀਆ ਤਾਂ ਅਸੀਂ ਪੰਜ ਨੂੰ ਦੁਬਾਰਾ ਇੱਥੇ ਮੋਰਚਾ ਲਾਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਮੇਰੇ ਵੱਲੋਂ ਧੰਨਵਾਦ। ਤੁਸੀਂ ਫੌਰੀ ਆਪਾਂ ਦੋ ਘੰਟੇ ਤਿੰਨ ਘੰਟੇ ਦਿੱਤੇ ਸੀ, ਤਿੰਨ ਘੰਟਿਆਂ ਵਿੱਚ ਇੱਥੇ ਆਏ ਜੇ, ਇਕੱਠੇ ਹੋਏ ਜੇ। ਜੇ ਇਸੇ ਤਰੀਕੇ ਨਾਲ ਅਸੀਂ ਇਕੱਠੇ ਹੋ ਕੇ ਕੰਮਕਾਰ ਛੱਡ ਕੇ ਮੋਰਚੇ ਮੱਲਣ ਲੱਗ ਪਾਂਗੇ ਤੇ ਫਿਰ ਕੋਈ ਵੀ ਦੁਨੀਆ ਦੀ ਤਾਕਤ ਸਾਨੂੰ ਇਨਸਾਫ ਲੈਣ ਤੋਂ ਰੋਕ ਨਹੀਂ ਸਕਦੀ ਹੈਗੀ। ਸੋ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ।